ਆ ਜਿਹੜੀ ਸਾਡੀ ਟੀਮ ਹੈ, ਸਾਡੇ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੇ ਵੱਲੋਂ ਜਿਹੜੀ ਭੇਜੀ ਗਈ ਹੈ, ਆ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਹ ਵੀ ਆਪਣੇ ਆਪ ਨੂੰ ਇੱਥੇ ਖਤਰੇ ਦੇ ਵਿੱਚ ਪਾ ਕੇ ਤੇ ਲੋਕਾਂ ਦੀ ਮਦਦ ਕਰਨ ਵਾਸਤੇ ਤੇ ਲੋਕਾਂ ਦੇ ਬਚਾਅ ਕਾਰਜਾਂ ਵਾਸਤੇ ਉਹ ਪੂਰੀ ਤਨਦੇਹੀ ਦੇ ਨਾਲ ਲੱਗੇ ਹੈ। ਤੇ ਪਾਣੀ ਦਾ ਤੁਸੀਂ ਫਲੋ ਦੇਖ ਰਹੇ ਹੋ ਤੇ ਅੱਗੇ ਦੀ ਜਿਹੜੀ ਸਥਿਤੀ ਹੈ ਪਾਣੀ ਦੀ, ਉਹ ਹੋਰ ਵੀ ਵਧਣ ਦੇ ਪਾਣੀ ਦੇ ਅਸਾਰ ਨੇ, ਕਿਉਂਕਿ ਪਹਾੜਾਂ ਦੇ ਵਿੱਚ ਜਿਹੜੀ ਬਾਰਿਸ਼ ਜ਼ਿਆਦਾ ਹੋਈ ਹੈ। ਤੇ ਆ ਸਾਡੀ ਟੀਮ ਜਿਹੜੀ ਹੈ ਉਹ ਸਾਰੀ ਲੋਕਾਂ ਦੇ ਬਚਾਅ ਵਾਸਤੇ ਕੱਲ ਵੀ ਆਈ ਸੀ। ਕੱਲ ਵੀ ਮੰਤਰੀ ਸਾਹਿਬ ਸਾਡੇ ਇੱਧਰ ਹੀ ਬਿਜੀ ਰਹੇ ਲੋਕਾਂ ਦੇ ਵਿੱਚ, ਤੇ ਅੱਜ ਵੀ ਉਚੇਚੇ ਤੌਰ ਤੇ ਥੋੜੇ ਸਮੇਂ ਦੇ ਵਿੱਚ ਹੋ ਸਕਦਾ ਮੰਤਰੀ ਸਾਹਿਬ ਵੀ ਇੱਥੇ ਆ ਜਾਣ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਮੰਜ਼ਰ, ਇਹ ਸਤਲੁਜ ਦੇ ਦਰਿਆ ਦਾ ਹੈ ਔਰ ਸਤਲੁਜ ਦੇ ਦਰਿਆ ਨੇ ਕਿਸ ਤਰ੍ਹਾਂ ਪਿੰਡ ਭਨਾਮ ਦੇ ਵਿੱਚ, ਇਸੇ ਤਰ੍ਹਾਂ ਅਸੀਂ ਸਿੰਘਪੁਰਾ ਬਸਤੀ ਤੋਂ ਆਏ, ਉੱਥੇ ਵੀ ਆਹੀ ਮੰਜ਼ਰ ਹੈ। ਤਕਰੀਬਨ ਜਿਹੜੇ ਦਸ ਘਰ ਹੈ ਉਹ ਐਸੇ ਹੀ ਤਰ੍ਹਾਂ ਪੂਰੇ ਪੂਰੇ ਪਾਣੀ ਦੇ ਵਿੱਚ ਡੁੱਬੇ ਹੋਏ ਆ ਤੇ ਲੋਕ ਜਿੱਥੇ ਮਾੜੀ ਮੋਟੀ ਚਲੋ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਮਿਲੀ ਹੈ, ਉਹ ਸੁਰੱਖਿਅਤ ਜਗ੍ਹਾ ਤੇ ਜਾ ਕੇ ਬੈਠੇ ਆ। ਤੇ ਮੰਤਰੀ ਸਾਹਿਬ ਵੱਲੋਂ ਥੋੜੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਤਰਪਾਲਾਂ ਦਾ, ਰਾਸ਼ਨ ਦਾ, ਜੋ ਜੋ ਵੀ ਲੋੜੀਂਦੀ ਸਮੱਗਰੀ ਹੈ, ਅਸੀਂ ਉਹਦਾ ਸਾਰੀ ਦਾ ਪ੍ਰਬੰਧ ਕਰਵਾ ਰਹੇ ਹਾਂ। ਤੇ ਬਾਕੀ ਇਹ ਇਲਾਕੇ ਦੇ ਲੋਕਾਂ ਨੂੰ ਸਾਰਿਆਂ ਨੂੰ ਇਹ ਅਪੀਲ ਹੈ ਕਿ ਪਾਣੀ ਨੂੰ ਦੇਖ ਕੇ ਘਬਰਾਓ ਨਾ। ਇਹ ਥੋੜੇ ਸਮੇਂ ਦੇ ਵਿੱਚ ਸ਼ਾਮ ਤੱਕ ਜਿਹੜਾ ਪਾਣੀ ਇਹ ਨੋਰਮਲ ਹੋ ਜਾਣਾ ਹੈ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਖਿਆਲ ਰੱਖੋ, ਜਾਨਾਂ ਬਚਾਓ ਆਪਣੀਆਂ, ਸੁਰੱਖਿਅਤ ਜਗ੍ਹਾ ਤੇ ਜ਼ਰੂਰ ਜਾਓ। ਧੰਨਵਾਦ ਜੀ।